ਹਾਂਜੀ ਦੋਸਤੋ, ਮੈਂ ਦੇਵ gobindgarh ਤੋਂ। ਆ ਜਿਹੜਾ ਲੋਡਰ ਵੇਖ ਰਹੇ ਹੋ ਤੁਸੀਂ, ਇਹ ਪਿੰਡ ਅਬੁਲ ਖੁਰਾਣੇ ਤੋਂ ਤਿਆਰ ਹੋਇਆ, ਗੁਰੂ ਨਾਨਕ ਦੇਵ ਐਗਰੀ ਵਰਕਸ ਪਿੰਡ ਅਬੁਲ ਖੁਰਾਣਾ। ਤੇ ਇਹ ਜੇ ਵੀ ਬਾਕੀ ਤੁਸੀਂ ਵੀਡੀਓ ਵੇਖੀ ਹੈ, ਜਿਹੜੀ ਚੀਜ਼ ਬਣਾਉਂਦੇ ਆ ਐਗਰੀਕਲਚਰ ਕੋਈ ਇੰਪਲੀਮੈਂਟ ਵਾਕਈ ਸ਼ਾਨਦਾਰ ਬਣਾਉਂਦੇ ਆ ਪੂਰੇ ਸ਼ੌਂਕ ਨਾਲ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਬਹੁਤ ਵਧੀਆ ਤਿਆਰ ਕਰਿਆ ਹੈ। ਜੇ ਤੁਸੀਂ ਲੋਡਰ ਬਣਵਾਉਣਾ ਚਾਹੁੰਦੇ ਹੋ ਤਾਂ ਮਿਸਤਰੀ ਸੁਖਦੇਵ ਸਿੰਘ ਜੰਡੂ ਪਿੰਡ ਅਬੁਲ ਖੁਰਾਣਾ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਠੀਕ ਹੈ ਜੀ। ਇਹਨਾਂ ਨੇ ਲੋਡਰ ਹੋਰ ਵੀ ਬਹੁਤ ਬਣਾਏ ਹੈਗੇ ਆ, ਆਪਣੇ ਕੋਲ ਵੀਡੀਓ ਪਈਆਂ, ਉਹ ਆਪਾਂ ਅਲੱਗ ਤੋਂ ਸਾਂਝੀ ਕਰਾਂਗੇ, ਠੀਕ ਹੈ ਜੀ। ਤੇ ਗੱਠਾਂ ਚੱਕਣ ਵਾਲੇ ਲੋਡਰ ਉਹ ਵੀ ਬਣਾਏ ਹੋਏ ਆ, ਤੇ ਆ ਬਾਕਟ ਵਾਲਾ ਵੀ ਬਣਿਆ ਹੋਇਆ, ਤੇ ਬਹੁਤ ਵਧੀਆ ਲੋਡਰ ਤਿਆਰ ਹੋਇਆ। ਦੇਖੋ ਪੂਰੇ ਸ਼ੌਂਕ ਨਾਲ ਬਣਾਇਆ ਹੋਇਆ, ਵਧੀਆ ਇਹਨੂੰ ਰੰਗ ਕੀਤਾ ਹੋਇਆ, ਸਾਰਾ ਕੰਮ ਪੂਰੇ ਸ਼ੌਂਕ ਨਾਲ। ਬਾਕੀ ਸਪਰੇਅ ਵਾਲੀ ਮਸ਼ੀਨ ਹੈਗੀ ਹੈ, ਬੂਮ ਤਿਆਰ ਕੀਤੇ ਆ, ਉਹਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਤੁਸੀਂ ਆ ਚੈੱਕ ਕਰੋ, ਬਹੁਤ ਵਧੀਆ ਲੋਡਰ ਤਿਆਰ ਕਰਿਆ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜਿਸ ਤਰ੍ਹਾਂ ਜ਼ਿਮੀਂਦਾਰ ਭਰਾ ਨੂੰ ਹਰੇਕ ਐਗਰੀਕਲਚਰ ਦਾ ਇੰਪਲੀਮੈਂਟ ਅੱਜ ਕੱਲ੍ਹ ਜ਼ਰੂਰੀ ਹੋ ਚੁੱਕਿਆ ਕਿਰਾਏ ਨਾਲੋਂ, ਤਾਂ ਇਹ ਵੀ ਹੋਣਾ ਜ਼ਰੂਰੀ ਹੈ। ਜਿਸ ਤਰ੍ਹਾਂ ਕਣਕ ਟਰਾਲੀਆਂ 'ਚ ਭਰਨ ਵਾਸਤੇ ਜ਼ਰੂਰਤ ਪੈਂਦੀ ਹੈ, ਤੇ ਇਹ ਹੋਣਾ ਵੀ ਜ਼ਰੂਰੀ ਹੈ। ਬਾਕੀ ਕੋਈ ਵੀ ਕੰਮ ਇਹ ਕਰਦੇ ਆ, ਪੂਰੇ ਵਧੀਆ ਸ਼ਾਨਦਾਰ ਕੰਮ ਕਰਦੇ ਆ। ਰੰਗ ਹੋਣ ਤੋਂ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਲਓ, ਕਿੰਨੀ ਸਫਾਈ ਨਾਲ ਬਣਿਆ, ਵਧੀਆ ਸਾਫ਼, ਪੂਰਾ ਸਾਫ਼ ਵੈਲਡਿੰਗ ਹੋਇਆ। ਦੇਖੋ ਲੇਡਾਂ ਦੀ ਕੁਆਲਿਟੀ ਰੰਗ ਤੋਂ ਪਹਿਲਾਂ, ਇਸ ਲਈ ਮੈਂ ਤੁਹਾਨੂੰ ਦਿਖਾਇਆ ਆਪਾਂ ਇਹਨੂੰ ਪੇਂਟ ਕਰਨਾ ਹੈਗਾ, ਤੇ ਮੈਂ ਕਿਹਾ ਚਲੋ ਰੰਗ ਹੋਏ ਤੋਂ ਇਹਨਾਂ ਨੇ ਵੀਡੀਓ WhatsApp ਕਰਤੀ ਸੀ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ, ਠੀਕ ਹੈ ਜੀ। ਹੋਰ ਵੀ ਬਹੁਤ ਨਗ ਬਣਾਏ ਹੋਏ ਆ, ਗੱਠਾਂ ਵਾਲਾ ਲੋਡਰ ਹੈਗਾ ਇੱਕ ਗੱਠਾਂ ਚੱਕਣ ਵਾਸਤੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ। ਮੈਂ ਕਿਹਾ ਇੱਕ ਵਾਰੀ ਇਕੱਲੇ ਲੋਡਰ ਦੀ ਵੀਡੀਓ ਸਾਂਝੀ ਕਰ ਦਈਏ। ਪੇਂਟ ਵੀ ਪੂਰਾ ਵਧੀਆ ਕਰਾਇਆ, ਦੇਖੋ ਟੂਕੇ ਵਾਲੀ ਪੱਟੀ ਲਾ ਕੇ ਪੂਰਾ ਵਧੀਆ ਕੰਮ ਹੋਇਆ ਇਹਦਾ, ਠੀਕ ਹੈ ਜੀ। ਪੇਂਟ ਸੰਬੰਧੀ ਜਾਣਕਾਰੀ ਚਾਹੀਦੀ ਹੈ, ਰੰਗ ਦੇ ਕੰਮ ਸੰਬੰਧੀ, ਤਾਂ ਤੁਹਾਨੂੰ ਸਕਰੀਨ ਤੇ ਨੰਬਰ ਦਿੱਤਾ, ਇਹ ਨੰਬਰ ਨੋਟ ਕਰ ਲਓ। ਸਫਾਈ ਦੇਖ ਲਓ, ਪੂਰਾ ਲੋਹਾ ਸਾਫ਼ ਕੀਤਾ ਹੋਇਆ ਜਮਾਂ, ਭੋਰਾ ਵੀ ਜੰਗਾਲ ਨਹੀਂ ਕਿਤੇ, ਪੂਰਾ ਰੰਗ ਵੀ ਪੂਰੇ ਸ਼ੌਂਕ ਨਾਲ ਹੋਇਆ। ਇਹ ਆਪ ਵੀ ਵਧੀਆ ਸ਼ੌਂਕ ਨਾਲ ਹੀ ਕੰਮ ਕਰਦੇ ਆ ਸਾਰਾ। ਹੋਰ ਵੀ ਬਹੁਤ ਇਹਨਾਂ ਦੇ ਪਏ ਐਗਰੀਕਲਚਰ ਇੰਪਲੀਮੈਂਟ ਦੀ ਵੀਡੀਓ, ਤੇ ਉਹ ਤੁਹਾਨੂੰ ਸਾਂਝੀ ਕਰਾਂਗੇ। ਉਹਦੇ ਲਈ ਬੇਨਤੀ ਹੈ ਕਿ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਕ ਕਿਰਤੀ ਲੋਕ ਚੈਨਲ ਹੈ YouTube ਤੇ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਬਾਕੀ ਐਗਰੀਕਲਚਰ ਸੰਬੰਧੀ ਕੋਈ ਵੀ ਅਪਡੇਟ ਅਸੀਂ ਸ਼ੋਰਟ ਵੀਡੀਓ ਪਾਉਂਦੇ ਹਾਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਤੁਸੀਂ ਫੋਲੋ ਕਰ ਲਿਓ, ਜਾਂ ਕਿ ਅਸੀਂ ਕੋਈ ਵੀ ਐਗਰੀਕਲਚਰ ਸੰਬੰਧੀ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਇਹ ਚੀਜ਼ ਦੇਖ ਲਓ ਤੁਸੀਂ, ਪੱਟੀ ਮਸਾਲਾ ਭਰ ਕੇ ਬੜੇ ਫੁੱਲ ਸਫਾਈ ਕੀਤੀ ਹੋਈ ਹੈ ਜੀ, ਕਿਤੇ ਤੁਸੀਂ ਦੇਖ ਸਕਦੇ ਹੋ।
ਇਹਨੂੰ ਆਪਾਂ ਵਧੀਆ ਪ੍ਰਾਈਮਰ ਲਾ ਕੇ ਤੇ ਆ ਰੰਗ ਕੀਤਾ। ਕੋਈ ਐ ਨਹੀਂ ਵੀ ਲੋਡਰ ਬਣਾਤਾ ਰੰਗ ਵਾਲੇ ਪਾਸਿਓਂ ਕਿਰਚ ਕਰਨਗੇ ਵੀ ਸਿੱਧਾ, ਕਈ ਜਗ੍ਹਾ ਦੇਖਦੇ ਆ ਸਿੱਧਾ ਰੰਗ ਕਰਕੇ ਦੇ ਦਿੰਦੇ ਆ। ਪ੍ਰਾਈਮਰ ਲਾ ਕੇ ਵਧੀਆ ਚੰਗੀ ਤਰ੍ਹਾਂ ਫਿਰ ਆਪਾਂ ਇਹਨੂੰ ਰੰਗ ਕਰਿਆ ਜੀ। ਠੀਕ ਹੈ ਜੀ। ਪੇਂਟ ਸੰਬੰਧੀ ਜਾਣਕਾਰੀ ਕੋਈ ਚਾਹੀਦੀ ਹੈ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਇਹ ਤੋਂ ਸੰਪਰਕ ਕਰ ਸਕਦੇ ਹੋ। ਤੇ ਬਾਕੀ Agriculture ਸੰਬੰਧੀ ਚਾਹੀਦੀ ਆ, ਤੁਹਾਨੂੰ ਵੀਡੀਓ ਦੇ ਪਿੱਛੇ ਨੰਬਰ ਦੇਤਾ ਤੇ ਸਕਰੀਨ ਤੇ ਵੀ ਚੱਲ ਰਿਹਾ। ਠੀਕ ਹੈ ਜੀ। ਤੇ ਕੋਈ ਵੀ Agriculture implement ਤੁਸੀਂ ਬਣਾਉਣਾ ਚਾਹੁੰਦੇ ਹੋ, ਪਿੰਡ ਅਬੁਲ ਖੁਰਾਣੇ ਤੋਂ ਤਿਆਰ ਕਰਾਓ, ਬਹੁਤ ਵਧੀਆ ਕੰਮ ਕਰਦੇ ਆ ਜੀ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਗਰੁੱਪਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਕ ਨਵਾਂ ਅਪਡੇਟ ਹੋਰ ਅਸੀਂ YouTube ਤੇ ਅਪਲੋਡ ਕਰ ਚੁੱਕੇ ਹਾਂ ਡਿਸਕਾਂ ਦਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਫੋਲੋ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।